ਕਰ ਦੋ ਮੈਂ ਸੀਐਮ ਛਾਫੜਿਆ ਚਲਾ ਗਿਆ ਕੋਈ ਤਾਂ ਸਾਨੂੰ ਖੜਨ ਦਾ ਕੋਈ ਹੱਕ ਨਹੀਂ ਬਸ ਅਸੀਂ ਆਏ ਬਣਾਇਆ ਤੇ ਅਸੀਂ ਜਤਾਇਆ ਨੂੰ ਰਾਮਦੇ ਨੂੰ ਕੀੜੇ ਪੈਣੇ ਨੂੰ ਅਸੀਂ ਬਣਾਇਆ ਅਸੀਂ ਪੋਟਾ ਪਾ ਕੇ ਜਤਾਇਆ ਨੂੰ ਸੁੱਤਾ ਰਹਿਣੇ ਨੂੰ ਪੰਜਾਬ ਸਰਕਾਰ ਮਰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ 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 ਰੋਣਾ ਨਹੀਂ ਪਾਉਂਦੇ ਅਸੀਂ ਅਸੀਂ ਰੋਣਾ ਨਹੀਂ ਪਾਉਂਦੇ ਤੁਹਾਨੂੰ ਲੱਗਦਾ ਰੋਣਾ ਪਾਉਂਦੇ ਅਸੀਂ ਪੰਜਾਬ ਮਰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ ਮਰਦਾਬਾਦ ਨਹੀਂ ਡਰਦੇ ਤੇਰੀ ਕੁਰਕੀ ਤੋਂ ਖਿੱਚ ਲਵਾਂਗੇ ਘਰਸੀ ਤੋਂ ਨਹੀਂ ਡਰਦੇ ਤੇਰੀ ਕੁਰਕੀ ਤੋਂ ਖਿੱਚ ਲਵਾਂਗੇ ਘਰਸੀ ਤੋਂ ਪੰਜਾਬ ਸਰਕਾਰ ਮਰਦਾਬਾਦ ਮਰਦਾਬਾਹ ਮਰਦਾਬਾਹ ਪੰਜਾਬ ਸਰਕਾਰ ਮਰਦਾਬਾਹ ਮਰਦਾਬਾਹ ਜੁੜਾ ਦੇ ਦੇ ਉਸਤੇ ਪੰਜਾਬ ਸਰਕਾਰ ਮਰਦਾਬਾਹ ਚੱਲ ਪਿੱਛੇ ਆ ਜਾ ਤੂੰ ਬਣੀ ਪੰਜਾਬ ਸਰਕਾਰ ਮਰਦਾਬਾਹ ਜਾਂ ਨਿਕਲ ਜਾ ਰਾਮਦੇ ਤੈਨੂੰ ਕਿਸੇ ਨੇ ਮੋਟਾ ਨਹੀਂ ਪਾਉਣਾ ਤੈਨੂੰ ਕਿਸੇ ਨੇ ਨਹੀਂ ਪਾਉਣਾ ਤੂੰ ਜੱਤ ਕੇ ਰਖਾ ਜੱਤ ਕੇ ਖੱਲੀ ਠੇਂਗਾ ਲੈ ਕੇ ਆਏ ਤਾਂ ਠੇਂਗਾ ਹੀ ਲੈ ਕੇ ਜਾਏਗਾ ਨਾ ਬਾਈ ਨੂੰ ਜਾ ਜਬ ਪੈਸੇ ਤੇ ਖਰੀਦਾ ਟੱਟੂ ਆ ਤੇਰੇ ਸਾਰੇ ਆਰਾਮ ਦਿਆ ਸੁੱਤਾ ਰਹਿਣਿਆ ਤੂੰ ਤੇਰਾ ਕੱਖ ਨਾ ਰਵੇ ਤੇਰਾ ਜਿਹੜਾ ਤੂੰ ਸਾਡੇ ਬਿਜਲੀ ਬੋਰਡ ਮੁਲਾਜ਼ਮਾਂ ਦੇ ਨਾਲ ਕਰਦਾ ਨਾ ਤੇਰਾ ਕੱਖ ਨਾ ਰਵੇ ਪੰਜਾਬ ਸਰਕਾਰ ਮਰਦਾਬਾ ਮਰਦਾਬਾ ਨਹੀਂ ਤਬ ਬਹੁਤ ਅਗੇ ਦੇਉ